ਉਰਦੂ ਬੜੀ ਮਿੱਠੀ ਜ਼ੁਬਾਨ ਹੈ। ਸਾਡੀ ਵਿਰਾਸਤ ਹੈ ਜਿਹੜੀ, ਉਹ ਪਿਆਰ ਦੀ ਹੈ, ਮੁਹੱਬਤ ਦੀ ਹੈ। ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਜ਼ੁਬਾਨ ਕਿਸੇ ਪੱਖੋਂ ਪਿੱਛੇ ਰਹੇ। ਔਰ ਜੇ ਤੁਸੀਂ ਹਿੰਦੁਸਤਾਨ ਨੂੰ ਤਕੜਿਆਂ ਕਰਨਾ ਤਾਂ MSP ਦੇਣੀ ਪੈਣੀ ਹੈ, ਨਹੀਂ ਆਪਣਾ ਹਾਲ ਅਮਰੀਕਾ ਵਰਗਾ ਹੋ ਜੂ। ਅਮਰੀਕਾ 'ਚ ਕਿਸਾਨ ਬਚੇ ਹੀ ਨਹੀਂ। ਉਰਦੂ ਬੜੀ ਮਿੱਠੀ ਜ਼ੁਬਾਨ ਹੈ ਔਰ ਜਿਹੜਾ ਸਾਡੀ ਵਿਰਾਸਤ ਹੈ ਜਿਹੜੀ, ਉਹ ਪਿਆਰ ਦੀ ਹੈ, ਮੁਹੱਬਤ ਦੀ ਹੈ। ਸੋ ਜੇ ਪੰਜਾਬੀ ਮਾਂ ਬੋਲੀ ਹੈ ਤੇ ਉਰਦੂ ਸਾਡੀ ਮਾਸੀ ਹੈ ਤੇ ਸਾਨੂੰ ਬਹੁਤ ਪਿਆਰ ਹੈ। ਔਰ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਜ਼ੁਬਾਨ ਖਾਸ ਕਰ ਸਾਡੇ ਪੰਜਾਬ ਦੇ ਵਿੱਚ ਕਿਸੇ ਪੱਖੋਂ ਪਿੱਛੇ ਰਹੇ। ਔਰ ਜਿਹੜਾ ਲੁਤਫ ਸ਼ਾਇਰੀ ਦਾ ਉਰਦੂ 'ਚ ਆਉਂਦਾ, ਮੈਂ ਹਜੇ ਇੰਨਾ ਮਤਲਬ ਆਲਮ ਫਾਜ਼ਲ ਨਹੀਂ ਹੋਇਆ ਕਿ ਮੈਂ ਹੋਰ ਕਿਸੇ ਭਾਸ਼ਾ 'ਚ ਹੀ ਲੈ ਸਕਾਂ। ਸੋ ਅੱਜ ਉਹ ਲੁਤਫ ਲੈਣ ਆਇਆ। ਹਾਂਜੀ, ਬਹੁਤ ਬਹੁਤ ਧੰਨਵਾਦੀ ਇਹਨਾਂ ਦਾ।
ਸਰ, ਸਕੂਲਾਂ ਕਾਲਜਾਂ ਦੇ ਵਿੱਚ ਵੀ ਸਬਜੈਕਟ ਪੜ੍ਹਾਇਆ ਜਾਏਗਾ, ਲੈਕਚਰ ਆਉਣਗੇ, ਕਿਵੇਂ ਦੇਖਦੇ?
ਹਾਂ, ਐਕਚੁਅਲੀ ਕੀ ਹੈ ਵੀ ਅ, ਕਈ ਨਾ ਪੇਡ ਜਾਂ ਜਿਹੜਾ ਕਰੋਨੀ ਕੈਪੀਟਲਿਸਟ ਜਿਹੜਾ ਮਾਈਂਡ ਹੈ ਲੋਕਾਂ ਦਾ, ਉਹ ਅ, ਇੱਕ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਐਮਐਸ MSP ਦੀ ਲੋੜ ਨਹੀਂ ਹੈ, ਲੇਕਿਨ ਉਹ ਤੇ ਡਿਸਕਸ਼ਨ ਹੋਵੇ। ਔਰ ਜੇ ਤੁਸੀਂ ਹਿੰਦੁਸਤਾਨ ਨੂੰ ਤਕੜਿਆਂ ਕਰਨਾ, ਸਾਰੇ ਇਕੱਲੇ ਕਿਸਾਨਾਂ ਦੀ ਗੱਲ ਨਹੀਂ, ਜੇ ਹਿੰਦੁਸਤਾਨ ਨੂੰ ਤਕੜਾ ਕਰਨਾ ਜਿਹਦੇ ਦੁਕਾਨਦਾਰ ਵੀ ਆਉਂਦੇ, ਇੰਡਸਟਰੀਲਿਸਟ ਵੀ ਆਉਂਦੇ ਆ, ਅ, ਆਪਣੇ ਮਜ਼ਦੂਰ ਵੀ ਆਉਂਦੇ ਆ, ਕਿਸਾਨ ਵੀ ਆਉਂਦੇ ਆ, ਤਾਂ MSP ਦੇਣੀ ਪੈਣੀ ਹੈ, ਨਹੀਂ ਆਪਣਾ ਹਾਲ ਅਮਰੀਕਾ ਵਰਗਾ ਹੋ ਜੂ। ਅਮਰੀਕਾ 'ਚ ਕਿਸਾਨ ਬਚੇ ਹੀ ਨਹੀਂ।